ਕੀ ਨਾਮ ਆ ਆਪਣਾ ਭਾਜੀ, ਔਰ ਦੱਸ ਦਿਓ ਕਿੰਨੀ ਕਟੌਤੀ ਕੀਤੀ ਗਈ ਹੈ, ਕਿਹੜੀ ਕਿਹੜੀ ਚੀਜ਼ ਸਸਤੀ ਹੋਈ ਹੈ?
ਭਾਰਤ ਇਲੈਕਟ੍ਰੋਨਿਕਸ ਗੁਰਦਾਸਪੁਰ ਤੋਂ ਮੈਂ ਅਨਿਲ ਮਹਾਜਨ। ਸਾਰੇ ਅਹ, ਕੇਂਦਰ ਸਰਕਾਰ ਨੇ ਜਿਹੜੀ G S T 'ਚ ਕਮੀ ਕੀਤੀ ਹੈ, ਅਠਾਈ ਪਰਸੈਂਟ ਤੋਂ ਅਠਾਰਾਂ ਪਰਸੈਂਟ ਕੀਤੀ ਹੈ, ਉਹਦੇ ਲਈ ਮੈਂ ਮੋਦੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਉਣ ਵਾਲੀ ਦੀਵਾਲੀ ਵਪਾਰੀ ਵਰਗ ਲਈ ਤੇ ਆਮ ਗ੍ਰਾਹਕ ਲਈ ਬਹੁਤ ਹੀ ਖੁਸ਼ਹਾਲੀ ਭਰੀ ਲਿਆਂਦੀ ਹੈ। ਇਹਦੇ ਨਾਲ ਬਿਜ਼ਨਸ 'ਚ ਬਹੁਤ ਜ਼ਿਆਦਾ ਬੂਸਟ ਮਿਲੇਗਾ ਤੇ ਆਮ ਲੋਕਾਂ ਨੂੰ ਕੋਈ ਵੀ L E D ਜਾਂ A C ਖਰੀਦਦਾ, ਉਹਨੂੰ ਘੱਟ ਤੋਂ ਘੱਟ ਤਿੰਨ ਹਜ਼ਾਰ ਰੁਪਏ ਦਾ ਤੇ ਮੈਕਸਿਮਮ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਬੈਨੀਫਿਟ ਮਿਲੇਗਾ। ਤੇ ਮੈਂ ਸਭ ਲੋਕਾਂ ਨੂੰ ਇਹੀ ਕਹਾਂਗਾ ਕਿ ਬਾਈ ਤਰੀਕ ਨੂੰ ਨਵਰਾਤਰਿਆਂ ਤੋਂ ਵੱਧ ਤੋਂ ਵੱਧ ਪਰਚੇਜ਼ ਕਰੋ ਤੇ ਜਿਹੜਾ ਸਰਕਾਰ ਨੇ G S T ਦਾ ਬੈਨੀਫਿਟ ਦਿੱਤਾ ਵਾ, ਪਲੱਸ ਕੰਪਨੀਆਂ ਨੇ ਜਿਹੜਾ ਦੀਵਾਲੀ ਤੇ ਦੁਸ਼ਹਿਰੇ ਤੇ ਨਵੇਂ ਸਾਲ ਅਹ, ਨਵਰਾਤਰਿਆਂ ਦੇ ਬੈਨੀਫਿਟ ਦਿੱਤਾ ਵਾ, ਉਹ ਪੂਰਾ ਪੂਰਾ ਅਵੇਲ ਕਰੋ ਤੇ ਵੱਧ ਤੋਂ ਵੱਧ ਬੈਨੀਫਿਟ ਉਠਾਓ।
ਗ੍ਰਾਹਕਾਂ ਤੇ ਕਿੰਨਾ ਕੁ ਅਸਰ ਦੇਖਿਆ ਜਾ ਰਿਹਾ, ਕਿੰਨੀ ਕੁ ਸੇਲ ਵਧੀ ਹੈ ਇਸ ਅਹ, ਕਟੌਤੀ ਨਾਲ?
ਗ੍ਰਾਹਕਾਂ ਗ੍ਰਾਹਕ ਖੁਸ਼ ਨੇ। ਇਹ ਤੇ ਆਮ ਧਾਰਨਾ ਹੀ ਹੈ ਕਿ ਕਦੀ ਵੀ ਕਿਸੇ ਚੀਜ਼ ਦਾ ਰੇਟ ਘਟੇ ਘਟੇ ਤੇ ਉਹਦੀ ਸੇਲ ਵੱਧਦੀ ਵੱਧਦੀ ਹੈ, ਤੇ ਰੇਟ ਘਟ ਰਿਹਾ ਵਾ ਤੇ ਸੇਲ ਤੇ ਵਧਣੀ ਵਧਣੀ ਹੈ। ਹੁਣ ਹਰ ਕਸਟਮਰ ਇਹ ਹੋਏਗਾ ਵੀ ਜਿਹੜਾ ਤਰਤਾਲੀ ਵਾਲਾ ਉਹ ਪੰਜਾਹ ਤੇ ਚਲੇ ਜਾਏਗਾ। ਜੇ L E D ਦੀ ਗੱਲ ਕਰੀਏ ਤੇ ਪੰਜਾਹ ਵਾਲਾ ਪਚਵੰਜਾ ਤੇ ਚਲਾ ਜਾਏਗਾ। ਇੱਕ ਸਾਈਜ਼ ਜਿਹੜਾ ਉਹ ਸਟੈਪ ਅਪ ਕਰ ਲੇਗਾ, ਕਿਉਂਕਿ ਪ੍ਰਾਈਸ ਇੰਨੇ ਜ਼ਿਆਦਾ ਘਟ ਗਏ ਨੇ ਕਿ ਕਸਟਮਰ ਨੂੰ ਪੂਰਾ ਬੈਨੀਫਿਟ ਮਿਲਣਾ ਵਾ। ਜਿਹੜਾ ਛੋਟੀ L E D ਲੈਣ ਆਇਆ, ਉਹ ਵੀ ਵੱਡੀ ਲੈ ਕੇ ਜਾਵੇਗਾ।
ਕਿੰਨੀ ਕੁ ਸੇਲ ਇੰਕਰੀਜ਼ ਹੋਣ ਦੀ ਉਮੀਦ ਹੈ?
ਸੇਲ ਪੰਜਾਹ ਪਰਸੈਂਟ ਤੋਂ ਵੱਧ ਪਿਛਲੇ ਸਾਲਾਂ ਨਾਲੋਂ ਬੂਸਟ ਕਰੇਗੀ। ਇਹ ਸਾਡਾ ਵੀ ਤੇ ਕੰਪਨੀਆਂ ਦਾ ਵੀ ਇਹੀ ਹੈਗਾ ਵਾ ਆਈਡੀਆ ਤੇ
ਆਮ ਤੌਰ ਤੇ ਕੰਪਨੀਆਂ ਤਿਉਹਾਰਾਂ ਦੇ ਦਿਨ, ਦੁਸ਼ਹਿਰੇ ਤੇ, ਧਨਤੇਰਸ ਹੋ ਗਿਆ, ਦੀਵਾਲੀ ਤੇ ਕਈ ਸਕੀਮਾਂ ਦਿੰਦੀ ਹੈ। ਉਹ ਸਕੀਮਾਂ ਵੱਖਰੀਆਂ ਰਹਿਣਗੀਆਂ G S T ਦੀ ਕਟੌਤੀ ਤੋਂ ਇਲਾਵਾ?
ਉਹ ਦੀਵਾਲੀ ਫੈਸਟੀਵਲ ਦੀਆਂ ਜਿਹੜੀਆਂ ਸਕੀਮਾਂ ਨੇ ਸਕੀਮਾਂ ਨੇ ਉਹ ਹਰ ਸਾਲ ਆਉਂਦੀਆਂ ਨੇ, ਉਹ ਐਜ਼ it is ਰਹਿਣੀਆਂ ਨੇ। G S T ਦੀ ਜਿਹੜੀ ਆਫਰ ਆ, ਉਹ ਐਕਸਟਰਾ ਵਾ। ਅੱਠ ਤੋਂ ਦਸ ਪਰਸੈਂਟ ਦਾ ਬੈਨੀਫਿਟ ਮਿਲਣਾ ਕਸਟਮਰ ਨੂੰ, ਕੋਈ ਵੀ ਉਹ ਪ੍ਰੋਡਕਟ ਖਰੀਦਦਾ, ਚਾਹੇ ਉਹ A C ਆ, ਚਾਹੇ ਉਹ L E D ਆ, ਚਾਹੇ ਉਹ ਡਿਸ਼ ਵਾਸ਼ਰ ਆ, ਚਾਹੇ ਉਹ ਸਿਲਾਈ ਮਸ਼ੀਨ ਆ।
ਕਿਹਾ ਜਾ ਸਕਦਾ ਹੈ ਕਿ ਇਸ ਵਾਰ ਦੀਵਾਲੀ ਤੇ ਬਾਜ਼ਾਰਾਂ ਵਿੱਚ, ਖਾਸ ਕਰ ਇਲੈਕਟ੍ਰੋਨਿਕ ਦੀਆਂ ਦੁਕਾਨਾਂ ਤੇ ਰੌਣਕਾਂ ਵੇਖਣ ਨੂੰ ਮਿਲਣ?
ਮੈਂ ਪੂਰੀ ਸੌ ਪਰਸੈਂਟ ਰੌਣਕਾਂ ਪਿਛਲੇ ਸਾਲਾਂ ਨਾਲੋਂ ਡਬਲ ਹੋਣਗੀਆਂ। ਇਹ ਮੈਨੂੰ ਵੀ ਤੇ ਕੰਪਨੀਆਂ ਨੂੰ ਸਾਰਿਆਂ ਨੂੰ ਇਹ ਪੂਰਾ ਵਿਸ਼ਵਾਸ ਆ ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਸ਼ੁਭ ਕਾਮਨਾਵਾਂ ਦਿੰਦਾ ਵਾਂ ਦੀਵਾਲੀ ਦੀਆਂ ਵੀ, ਤੇ ਨਾਲ ਇਹ ਕਹਿਣਾ ਤੁਹਾਨੂੰ ਵੀ ਤੁਸੀਂ ਜਲਦੀ ਤੋਂ ਜਲਦੀ ਆਓ ਤੇ ਵੱਧ ਤੋਂ ਵੱਧ ਬੈਨੀਫਿਟ ਲਓ। ਧੰਨਵਾਦ।